ਅੱਜ ਕੱਲ੍ਹ ਸਾਡੇ ਸਾਰਿਆਂ ਦੇ ਮੋਬਾਈਲ ਫੋਨ ਦੇ ਉੱਤੇ, ਸਾਡੇ ਮੋਬਾਈਲ ਨੰਬਰ ਦੇ ਉੱਤੇ ਲਗਭਗ ਦਿਹਾੜੀ ਦੇ ਵਿੱਚ ਇੱਕ ਦੋ ਕਾਲਸ ਅਜਿਹੀਆਂ ਆਉਂਦੀਆਂ ਨੇ। ਉਹ ਕਹਿਣਗੇ ਜੀ ਅਸੀਂ ਫਲਾਣੀ ਕੰਪਨੀ ਤੋਂ ਬੋਲ ਰਹੇ ਹਾਂ, ਤੁਹਾਡੀ ਇੱਕ ਲਾਟਰੀ ਨਿਕਲੀ ਆ, ਤੁਹਾਡਾ ਕੋਈ ਪਲਾਟ ਨਿਕਲਿਆ, ਤੁਹਾਡਾ ਕੋਈ ਫਲੈਟ ਨਿਕਲਿਆ। ਤੇ ਅੱਗੋਂ ਜੇ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਹਾਂ ਤਾਂ ਉਹਨਾਂ ਨੂੰ ਸਮਝ ਆ ਜਾਂਦੀ ਆ ਵੀ ਇਹ ਬੰਦਾ, ਇਹ ਸ਼ਖਸ ਸਾਡੀ ਗੱਲ ਸੁਣ ਰਿਹਾ, ਇਹਨੂੰ ਅਸੀਂ ਟਾਰਗੇਟ ਤੇ ਲੈ ਸਕਦੇ ਹਾਂ, ਇਹਨੂੰ ਅਸੀਂ ਆਪਣਾ ਸ਼ਿਕਾਰ ਜਿਹੜਾ ਬਣਾ ਸਕਦੇ ਹਾਂ। ਪਰ ਹੁੰਦਾ ਕੀ ਹੈ, ਜਦੋਂ ਸਾਨੂੰ ਅਜਿਹੀਆਂ ਕਾਲਸ ਆਉਂਦੀਆਂ, ਜਦੋਂ ਫੋਨ ਦੇ ਉੱਤੇ ਕੋਈ ਸਾਨੂੰ ਇੰਨੀ ਗੱਲ ਕਹਿੰਦਾ ਵੀ ਤੁਹਾਡੀ 2.5 ਕਰੋੜ ਦੀ ਲਾਟਰੀ ਨਿਕਲੀ ਆ, 5 ਕਰੋੜ ਦੀ ਲਾਟਰੀ ਨਿਕਲੀ ਆ ਜਾਂ ਤੁਹਾਡਾ ਕੋਈ ਪਲਾਟ ਨਿਕਲਿਆ, ਤਾਂ ਅਸੀਂ ਇਸ ਬਾਰੇ ਕਿਸੇ ਹੋਰ ਦੇ ਨਾਲ ਗੱਲ ਨਹੀਂ ਕਰਦੇ, ਮਸ਼ਵਰਾ ਨਹੀਂ ਕਰਦੇ। ਸਾਨੂੰ ਇੱਦਾਂ ਲੱਗਦਾ ਵੀ ਯਾਰ ਅਗਲੇ ਬੰਦੇ ਨੂੰ ਪਤਾ ਨਾ ਲੱਗ ਜੇ ਕਿ ਮੇਰੀ 5 ਕਰੋੜ ਦੀ ਲਾਟਰੀ ਨਿਕਲੀ ਆ, ਮੇਰਾ ਦਿੱਲੀ ਦੇ ਵਿੱਚ ਫਲੈਟ ਨਿਕਲ ਆਇਆ, ਮੇਰਾ ਤਾਂ ਮੋਹਾਲੀ ਦੇ ਵਿੱਚ ਪਲਾਟ ਨਿਕਲ ਆਇਆ। ਪਰ ਅਸੀਂ ਇਹ ਨਹੀਂ ਸੋਚਦੇ ਵੀ ਕੀ ਕਦੀ ਅਸੀਂ ਇਸ ਵਾਸਤੇ ਅਪਲਾਈ ਵੀ ਕੀਤਾ ਸੀਗਾ, ਕੀ ਅਸੀਂ ਕਦੀ ਲਾਟਰੀ ਪਾਈ ਸੀਗੀ, ਕੀ ਅਸੀਂ ਕਿਸੇ ਪਲਾਟ ਦੇ ਵਾਸਤੇ ਆਪਣੀ ਐਪਲੀਕੇਸ਼ਨ ਦਿੱਤੀ ਸੀਗੀ, ਕੀ ਕਦੀ ਅਸੀਂ ਦਿੱਲੀ ਜਾ ਕੇ ਕੋਈ ਫਲੈਟ ਜਿਹੜਾ ਉਹ ਲੈਣ ਬਾਰੇ ਸੋਚਿਆ ਸੀਗਾ, ਕੀ ਅਸੀਂ ਕਿਸੇ ਸਕੀਮ ਦੇ ਵਿੱਚ ਜਿਹੜਾ ਉਹ ਲੱਕੀ ਡਰਾ ਪਾਇਆ ਸੀ। ਪਰ ਜਿੱਦਾਂ ਹੀ ਸਾਨੂੰ ਫੋਨ ਦੇ ਉੱਤੇ ਅਗਲਾ ਲੁੱਟਣ ਵਾਲਾ ਸ਼ਾਤਰ ਬੰਦਾ, ਹੈਕਰ ਇੰਨੀ ਗੱਲ ਕਹਿੰਦਾ ਵੀ ਤੁਹਾਡੀ 5 ਕਰੋੜ ਦੀ ਲਾਟਰੀ ਨਿਕਲੀ ਆ, ਤੇ ਅਸੀਂ ਜਿਹੜਾ ਵਾ ਬੜੇ ਖੁਸ਼ ਹੋ ਜਾਂਦੇ ਆ, ਮੰਦ-ਮੰਦ ਮੁਸਕਰਾਉਂਦੇ ਆ, ਅੰਦਰੋਂ ਅੰਦਰ ਹੀ ਜਿਹੜੀ ਆ ਉਹ ਬੜੇ ਖੁਸ਼ੀ ਦੇ ਲੱਡੂ ਫੁੱਟਦੇ ਆ ਵੀ ਲੈ ਭਾਈ ਮੇਰੀ ਤਾਂ ਜਿਹੜੀ ਆ 5 ਕਰੋੜ ਦੀ ਲਾਟਰੀ ਨਿਕਲ ਗਈ। ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਰਖਾਲਾ ਪਿੰਡ ਦੇ ਰਹਿਣ ਵਾਲੇ ਇੰਦਰਜੀਤ ਸਿੰਘ ਨੂੰ ਇੱਕ ਫੋਨ ਆਇਆ ਕਿ ਤੁਹਾਡੀ Google Pay ਦੇ ਉੱਤੇ ਇੱਕ ਲਾਟਰੀ ਨਿਕਲੀ ਆ। ਹੁਣ ਇਹ ਲਾਟਰੀ ਦੀ ਰਕਮ ਜੇ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਪਹਿਲਾਂ 20,000 ਰੁਪਈਆ ਜਿਹੜਾ ਉਹ ਇਸ ਨੰਬਰ ਦੇ ਉੱਤੇ ਟਰਾਂਸਫਰ ਕਰ ਦਿਓ। ਲਾਟਰੀ 5 ਕਰੋੜ ਦੀ ਆ, ਰੁਪਈਆ ਉਹ ਮੰਗ ਰਿਹਾ 20,000। ਇੰਦਰਜੀਤ ਸਿੰਘ ਹੋਣਾ ਨੇ 20,000 ਰੁਪਈਆ ਜਿਹੜਾ ਉਹਨੇ ਮੰਗਿਆ ਸ਼ਖਸ ਨੇ, ਕਿਉਂਕਿ ਉਹ ਠੱਗ ਸੀਗਾ, ਇਹਨਾਂ ਨੇ ਉਹਨੂੰ ਜਿਹੜਾ ਟਰਾਂਸਫਰ ਕਰ ਦਿੱਤਾ। ਜਦੋਂ ਇਹਨਾਂ ਨੇ 20,000 ਟਰਾਂਸਫਰ ਕਰ ਦਿੱਤਾ ਤਾਂ ਅਗਲੇ ਪਾਸੇ ਜਿਹੜਾ ਸ਼ਖਸ ਇਹਨਾਂ ਨਾਲ ਫੋਨ ਦੇ ਉੱਤੇ ਗੱਲ ਕਰ ਰਿਹਾ ਸੀ ਠੱਗ, ਉਹਨੂੰ ਪਤਾ ਲੱਗ ਗਿਆ ਵੀ ਇੰਦਰਜੀਤ ਸਿੰਘ ਹੌਲੀ-ਹੌਲੀ ਹੁਣ ਮੇਰੇ ਜਾਲ ਦੇ ਵਿੱਚ ਜਿਹੜਾ ਇਹ ਫਸਦਾ ਜਾਏਗਾ। ਬਸ ਫੇਰ ਕੀ ਸੀਗਾ, ਉਹ ਫੇਰ ਇਹਨਾਂ ਨੂੰ ਵਾਰ-ਵਾਰ ਫੋਨ ਕਰਨ ਲੱਗਾ ਵੀ ਅੱਜ ਤੁਸੀਂ 30,000 ਪਾ ਦਿਓ, ਅੱਜ ਤੁਸੀਂ 50,000 ਪਾ ਦਿਓ। ਇਸੇ ਦੇ ਚਲਦਿਆਂ ਉਹ ਜਿਹੜੀ ਟੀਮ, ਜਿਹੜੀ ਠੱਗਾਂ ਦੀ ਟੀਮ ਇਹਨਾਂ ਨੂੰ ਫੋਨ ਦੇ ਉੱਤੇ ਗੱਲਾਂ ਕਰ ਰਹੀ ਸੀਗੀ, ਇਹਨਾਂ ਨੂੰ ਭਰਮਾ ਰਹੀ ਸੀ, ਗੱਲਾਂ 'ਚ ਲੈ ਰਹੀ ਸੀ ਕਿ ਤੁਹਾਡੀ 5 ਕਰੋੜ ਦੀ ਲਾਟਰੀ ਨਿਕਲੀ ਆ, ਉਹਨਾਂ ਨੇ ਇਹਨਾਂ ਦੇ ਜਿਹੜੇ ਮੋਬਾਈਲ ਸੀਗੇ ਉਹ ਹੈਕ ਕਰ ਲਏ। ਇਸੇ ਦੌਰਾਨ ਫੇਰ ਇਹ ਕਹਿੰਦੇ ਆ ਵੀ ਤੁਸੀਂ ਨਾ ਸਾਨੂੰ ਇੱਕ RTGS ਕਰ ਦਿਓ 32 ਕੁ ਲੱਖ ਰੁਪਏ ਦੀ। 5 ਕਰੋੜ ਦੀ ਲਾਟਰੀ ਆ, ਰੁਪਈਆ ਤੁਹਾਨੂੰ ਹਾਲੇ ਤੱਕ ਮਿਲਿਆ ਕੋਈ ਨਹੀਂ, 32 ਲੱਖ ਰੁਪਏ ਦੀ ਉਹਨਾਂ ਨੇ ਤੁਹਾਡੇ ਕੋਲੋਂ RTGS ਆਮ ਸ਼ਬਦਾਂ ਦੇ ਵਿੱਚ ਕਹੀਏ ਤਾਂ ਉਹਨਾਂ ਨੇ ਆਪਣੇ ਖਾਤੇ ਦੇ ਵਿੱਚ ਪੈਸੇ ਪਵਾ ਲਏ। ਹੁਣ ਜਦੋਂ ਉਹਨਾਂ ਨੇ ਪੈਸੇ ਵੀ ਪਵਾ ਲਏ ਤੇ ਨਾਲ ਦੀ ਨਾਲ ਫੋਨ ਵੀ ਹੈਕ ਕਰ ਲਿਆ, ਤਾਂ ਉਹਨਾਂ ਨੇ ਠੱਗਾਂ ਨੇ ਇੰਦਰਜੀਤ ਸਿੰਘ ਹੁਣਾਂ ਦੇ ਖਾਤੇ ਚੋਂ 1.5 ਕਰੋੜ ਰੁਪਈਆ ਜਿਹੜਾ ਉਹ ਹੜੱਪ ਕਰ ਲਿਆ। ਜਦੋਂ ਇਹਦੇ ਬਾਰੇ ਇੰਦਰਜੀਤ ਸਿੰਘ ਨੂੰ ਪਤਾ ਲੱਗਾ ਵੀ 5 ਕਰੋੜ ਦੇ ਬਦਲੇ ਮੈਂ ਤਾਂ 1.5 ਕਰੋੜ ਦਾ ਨੁਕਸਾਨ ਕਰਾ ਬੈਠਾ, ਮੈਨੂੰ ਤਾਂ ਠੱਗਾਂ ਨੇ ਠੱਗ ਲਿਆ, ਤਾਂ ਫੇਰ ਇੰਦਰਜੀਤ ਸਿੰਘ ਹੁਣਾਂ ਨੇ ਪਹੁੰਚ ਕੀਤੀ ਪੁਲਿਸ ਤੱਕ। ਉੱਥੇ ਜਾ ਕੇ ਸਾਰੀ ਹਾਲ ਬਿਆਨੀ ਕੀਤੀ। ਇਹਨਾਂ ਦੇ ਬੇਟੇ ਹਰਭਗਵਾਨ ਸਿੰਘ ਨੇ ਇੱਕ ਕੰਪਲੇਂਟ ਦਿੱਤੀ ਕਿ ਮੇਰੇ ਫਾਦਰ ਨੂੰ ਇਸ ਤਰ੍ਹਾਂ ਇੱਕ ਕਾਲ ਆਈ ਕਿ Google Pay ਦੇ ਉੱਤੇ ਤੁਹਾਡੀ ਇੱਕ ਲਾਟਰੀ ਨਿਕਲੀ ਹੈ ਤੇ ਤੁਸੀਂ ਅਗਰ ਉਹ ਰਕਮ ਜਿਹੜੀ ਜਿੱਤੀ ਹੋਈ ਰਕਮ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਉਹਦੇ ਬਦਲੇ ਆਹ ਜਿਹੜੀ ਰਕਮ ਆ ਇਹ ਟਰਾਂਸਫਰ ਕਰ ਦਿਓ। ਤੇ ਇਹਨਾਂ ਨੇ ਇਸੇ ਤਰ੍ਹਾਂ ਕੀਤਾ, ਇਹ ਰਕਮ ਟਰਾਂਸਫਰ ਕਰਦੇ ਰਹੇ ਤੇ ਇਸੇ ਦੌਰਾਨ ਜਿਹੜੇ ਠੱਗ ਸੀਗੇ ਉਹਨਾਂ ਨੇ ਇਹਨਾਂ ਦਾ ਫੋਨ ਜਿਹੜਾ ਉਹ ਹੈਕ ਕਰ ਲਿਆ ਤੇ ਇਹਨਾਂ ਦੇ HDFC account ਤੇ SBI State Bank of India ਦੇ ਅਕਾਊਂਟ ਦੇ ਵਿੱਚੋਂ ਲਗਭਗ 1.5 ਕਰੋੜ ਰੁਪਈਆ ਜਿਹੜਾ ਉਹ ਕਢਾ ਲਿਆ। ਸੋ ਜਦੋਂ ਵੀ ਸਾਨੂੰ ਕੋਈ ਅਜਿਹਾ ਫੋਨ ਆਵੇ, ਜਦੋਂ ਸਾਨੂੰ ਇਹ ਗੱਲ ਕਹੀ ਜਾਵੇ ਵੀ ਤੁਹਾਡੀ ਲਾਟਰੀ ਨਿਕਲੀ ਆ, ਤਾਂ ਪਹਿਲੀ ਗੱਲ ਤੇ ਇਹ ਆ ਵੀ ਉਹਦੇ ਉੱਤੇ ਗੌਰ ਨਾ ਕਰੋ। ਅਗਰ ਤੁਸੀਂ ਉਸ ਗੱਲ ਨੂੰ ਸੀਰੀਅਸ ਲੈਂਦੇ ਵੀ ਹੋ ਤਾਂ ਇਹ ਸੋਚੋ, ਇਹ ਦੇਖੋ, ਪਿੱਛੇ ਜਾਓ ਕਿ ਕਦੀ ਤੁਸੀਂ ਕੋਈ ਲਾਟਰੀ ਖਰੀਦੀ ਸੀਗੀ, ਕੀ ਕਦੀ ਤੁਸੀਂ ਕੋਈ ਫਲੈਟ ਜਿਹੜਾ ਉਹ ਬੁੱਕ ਕਰਵਾਇਆ ਸੀ, ਕੀ ਕਦੀ ਤੁਸੀਂ ਕੋਈ ਪਲਾਟ ਲਿਆ ਸੀ। ਇਹ ਸਾਰੀ ਤਫਤੀਸ਼ ਕਰਨ ਤੋਂ ਬਾਅਦ ਜਾਂ ਤੁਹਾਡੇ ਪਰਿਵਾਰਕ ਮੈਂਬਰ ਨੇ ਕਿਸੇ ਨੇ ਅਜਿਹਾ ਕੀਤਾ ਹੋਵੇ, ਪਰਿਵਾਰ ਦੇ ਵਿੱਚ ਗੱਲ ਕਰੋ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮੌਕੇ ਤੇ ਹੋ ਸਕੇ। ਇਹ ਨਾ ਹੋਵੇ ਵੀ ਬਾਅਦ ਚੋਂ ਤੁਹਾਡੇ ਖਾਤਿਆਂ ਨੂੰ ਹੈਕ ਕਰਕੇ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਮਿਹਨਤ ਦੇ ਨਾਲ ਕਮਾਇਆ ਉਹ ਕਢਾ ਕੇ ਹੜਪ ਕਰ ਜਾਣ, ਉਹ ਭੱਜ ਜਾਣ, ਉਹ ਲੱਭਣ ਨਾ, ਤੇ ਫਿਰ ਤੁਸੀਂ ਥਾਣਿਆਂ ਦੇ ਗੇੜੇ ਮਾਰਦੇ ਰਹੋ। ਇਹ ਤੋਂ ਬਿਹਤਰ ਹੁੰਦਾ ਕਿ ਜੇ ਕੋਈ ਅਜਿਹੀ ਫੋਨ ਕਾਲ ਆਵੇ ਤਾਂ ਘੱਟੋ ਘੱਟ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜ਼ਰੂਰ ਸਲਾਹ ਕਰੋ, ਉਹਨਾਂ ਨੌਜਵਾਨਾਂ ਦੇ ਨਾਲ ਸਲਾਹ ਕਰੋ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਇੰਟਰਨੈਟ ਬਾਰੇ, ਚੰਗੀ ਤਰ੍ਹਾਂ ਇਸ ਸਾਰੇ ਸਿਸਟਮ ਦੇ ਬਾਰੇ ਨੌਲੇਜ ਆ। ਘੱਟੋ ਘੱਟ ਉਹਨਾਂ ਨਾਲ ਮਸ਼ਵਰਾ ਜ਼ਰੂਰ ਕਰੋ ਵੀ ਮੈਨੂੰ ਇੱਕ ਠੱਗ ਜਿਹੜਾ ਜਾਂ ਮੈਨੂੰ ਇੱਕ ਕੰਪਨੀ ਫੋਨ ਕਰਕੇ ਕਹਿ ਰਹੀ ਆ ਤੁਹਾਡੀ ਲਾਟਰੀ ਨਿਕਲੀ ਆ ਤੇ ਜੇ ਤੁਸੀਂ ਲਾਟਰੀ ਕਲੇਮ ਕਰਨੀ ਆ, ਉਹਦੀ ਰਕਮ ਤੁਹਾਨੂੰ ਚਾਹੀਦੀ ਆ, ਤਾਂ ਸਾਡੇ ਖਾਤੇ ਦੇ ਵਿੱਚ ਪੈਸੇ ਪਾ ਦਿਓ। ਘੱਟੋ ਘੱਟ ਇਸ ਬਾਰੇ ਆਪਣੇ ਪਰਿਵਾਰ ਨਾਲ ਗੱਲਬਾਤ ਜ਼ਰੂਰ ਕਰਿਆ ਕਰੋ, ਐਵੇਂ ਇਹਨਾਂ ਦੇ ਮਗਰ ਲੱਗ ਕੇ ਜਿਹੜਾ ਉਹ ਪੈਸੇ ਇਹਨਾਂ ਦੇ ਖਾਤਿਆਂ 'ਚ ਟਰਾਂਸਫਰ ਨਾ ਕਰਿਆ ਕਰੋ।
ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਇੰਦਰਜੀਤ ਸਿੰਘ ਪੁੱਤਰ ਨਰੈਣ ਸਿੰਘ ਪਿੰਡ ਰਖਾਲਾ ਦੇ ਜਿਹੜੇ ਮੋਬਾਈਲ ਨੰਬਰ ਤੇ ਹੈਗਾ ਇੱਕ ਫਰੋਡ ਕਾਲ ਆਈ, ਜਿਹਨੇ ਕਿਹਾ ਕਿ ਤੁਹਾਡਾ ਜਿਹੜਾ ਹੈਗਾ ਅਸੀਂ ਕੌਣ ਬਣੇਗਾ ਕਰੋੜਪਤੀ ਦੇ ਵਿੱਚੋਂ ਜਿਹੜੇ ਹੈਗੇ ਬੋਲ ਰਹੇ ਆ ਤੇ ਤੁਹਾਡੀ ਜਿਹੜੀ ਲਾਟਰੀ ਲੱਗੀ ਹੈ ਤੇ ਤੁਸੀਂ ਸਾਨੂੰ 20,000 ਰੁਪਏ ਜਿਹੜਾ Google Pay ਕਰੋ। ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਜਿਹੜਾ ਹੈਗਾ ਦਿੱਤਾ ਸੀਗਾ, ਉਹਦੇ ਤੇ 20,000 ਰੁਪਏ ਜਿਹੜਾ Google Pay ਕਰਤਾ। Then ਇਹ ਕਾਲਸ ਰਿਪੀਟ ਹੁੰਦੀਆਂ ਰਹੀਆਂ ਤਾਂ ਉਹਨਾਂ ਨੇ ਇੱਕ ਵਾਰ ਹੋਰ ਜਿਹੜਾ ਹੈਗਾ Google Pay payment ਕਰਤੀ। ਫਿਰ ਉਹਨਾਂ ਨੂੰ ਇੱਕ ਹੋਰ ਜਿਹੜੀ ਕਾਲ ਰਿਸੀਵ ਹੋਈ ਕਿ ਤੁਹਾਨੂੰ ਜਿਹੜਾ ਹੈਗਾ ਇਹਦੇ ਤੇ ਕੁਝ ਟੈਕਸ ਲੱਗਿਆ, ਤੇ ਜਦੋਂ ਉਹਨਾਂ ਨੇ ਫਿਰ ਉਹਦੀ ਪੇਮੈਂਟ ਕਰੀ, ਉਹਦੇ 32 ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ। ਇਦਾਂ ਕਰਕੇ ਵਾਰ-ਵਾਰ ਕਾਲਸ ਆਉਣ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਦਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਗਿਆ, ਜਿਹਦੇ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਇੰਦਰਜੀਤ ਸਿੰਘ ਦੇ 1.5 ਕਰੋੜ ਰੁਪਏ ਜਿਹੜਾ ਹੈਗਾ ਉਹ ਟ੍ਰਾਂਜੈਕਸ਼ਨ ਹੋ ਗਈਆਂ ਤੇ 1.5 ਕਰੋੜ ਦਾ ਉਹਨਾਂ ਦੇ ਨਾਲ ਜਿਹੜਾ ਘਪਲਾ ਹੋ ਗਿਆ ਜੀ।
ਕੀ ਕੰਮ ਕੀ ਕਰਦੇ ਨੇ ਜੀ?
ਇਹਨਾਂ ਦਾ ਜਿਹੜਾ ਹੈਗਾ ਆਪ ਦਾ ਬਿਜ਼ਨਸ ਹੈਗਾ ਜੀ।
ਔਰ ਕੋਈ ਨੰਬਰ ਵੀ ਕੋਈ ਦੱਸੇ, ਜਿਸ ਤਰ੍ਹਾਂ ਕੋਈ ਜਿਹਦੇ ਤੇ Google Pay ਵਗੈਰਾ ਕੀਤਾ ਉਸ ਤਰ੍ਹਾਂ ਕੋਈ?
ਹਾਂਜੀ, ਉਹ ਉਹਨਾਂ ਨੇ ਜਿਹੜੇ ਨੰਬਰ ਪ੍ਰੋਵਾਈਡ ਕਰਵਾਏ ਸੀਗੇ, ਜਿਹਦੇ ਸੰਬੰਧੀ ਜਿਹੜਾ ਹੈਗਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੰਸਰਨ ਜਿਹੜੇ ਹੈਗੇ ਨੇ ਟੈਕਨੀਕਲ ਸੈੱਲ ਵਗੈਰਾ ਨੂੰ ਲਿਖ ਕੇ ਭੇਜਿਆ ਗਿਆ, ਜਿਹਦੇ ਜਲਦੀ ਪਤਾ ਲਗਾ ਕੇ ਦੋਸ਼ੀਆਂ ਦੀ ਜਿਹੜੀ ਭਾਲ ਕਰ ਲਈ ਜਾਊ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਕੋਈ?
ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਤੇ ਜਲਦੀ ਜਿਹੜੀ ਹੈਗੀ ਹੈ ਇਹ ਖਾਤਿਆਂ ਤੇ ਇਹ ਨੰਬਰਾਂ ਦਾ ਪਤਾ ਲਗਾ ਕੇ ਅੱਗੇ ਜਿਹੜੀ ਕੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
Subscribe to One India channel and never miss an update.